ਹੈਲੋ ਸਾਥੀਓ, ਗੁੱਡ ਆਫਟਰਨੂਨ। 12 ਵੱਜ ਕੇ 10 ਮਿੰਟ ਹੋ ਗਏ। ਮੈਂ ਸੋਚਿਆ ਫਰੂਟ ਫਰਾਟ ਖਾਣਾ ਚਾਹੀਦਾ। ਮੇਰੇ ਵੱਡੇ ਭੈਣ ਜੀ, ਜਿਨ੍ਹਾਂ ਦੀਆਂ ਦੋ ਵੀਡੀਓ ਮੈਂ ਫਾਰਮ ਹਾਊਸ ਦੀਆਂ ਪਾਈਆਂ ਨੇ, ਤੇ ਮੈਂ ਇਹ ਖਾ ਲਿਆ। ਬਹੁਤ ਮਿੱਠਾ ਤੇ ਵਧੀਆ ਨਸਲ ਦਾ ਅੰਬ ਹੈ। ਪਰ ਜਦੋਂ ਮੈਂ ਦੂਸਰਾ ਹਿੱਸਾ ਕੱਟਣ ਲੱਗੀ ਤੇ ਥੋੜ੍ਹਾ ਮੈਨੂੰ ਇੱਦਾਂ ਲੱਗਾ ਰਫ ਐਂਡ ਟਫ। ਬਾਹਰੋਂ ਸਾਫ਼ ਸੁਥਰਾ ਹੈ, ਕੋਈ ਇੱਦਾਂ ਦੀ ਗੜਬੜ ਘੋਟਾਲਾ ਨਹੀਂ ਆ, ਹੈ ਨਾ, ਬਾਹਰ ਮੋਰੀ ਕੋਈ ਨਹੀਂ ਸੀ। ਪਰ ਜਦੋਂ ਮੈਂ ਇਹਨੂੰ ਕੱਟਣ ਲੱਗੀ ਹਾਂ ਤੇ ਦੇਖੋ ਇਹਦੇ ਅੰਦਰ ਅੰਦਰ ਹੋਲ ਆ। ਹੁਣ ਮੈਂ, ਹਾਲਾਂਕਿ ਬਾਹਰੋਂ ਤਾਂ ਚੀਜ਼ ਸਾਫ਼ ਸੁਥਰੀ ਆ, ਮੈਂ ਆਪਣੀ ਭੈਣ ਨੂੰ ਕੰਪਲੇਂਟ ਨਹੀਂ ਕੀਤੀ, ਮੈਂ ਵੈਸੇ ਹੀ ਜ਼ਿਕਰ ਕੀਤਾ ਕਿ ਮੈਂ ਅੰਬ ਦੇ ਦੋ ਟੁਕੜੇ ਤਾਂ ਖਾ ਚੁੱਕੀ ਹਾਂ, ਬਾਹਰੋਂ ਅੰਬ ਬਿਲਕੁਲ ਸਾਫ਼ ਸੁਥਰਾ ਸੀ ਤੇ ਕੀ ਵਿੱਚ ਇੱਕ ਮੋਰੀ ਨਜ਼ਰ ਆ ਰਹੀ ਹੈ। ਉਹ ਕਹਿੰਦੇ ਹੁਣ ਕੱਢ ਕੇ ਦੇਖੋ, ਖੋਲ੍ਹ ਕੇ ਦੇਖੋ ਇਹਨੂੰ। ਮੈਨੂੰ ਡਰ ਲੱਗ ਰਿਹਾ, ਅੱਜ ਸਾਉਣ ਦਾ ਮਹੀਨਾ ਵੀ ਸ਼ੁਰੂ ਹੋ ਚੁੱਕਾ ਤੇ ਵਿੱਚੋਂ ਕੁਛ ਹੋਰ ਹੀ ਬਾਹਰ ਨਾ ਆ ਜਾਏ ਫਨ ਖਿਲਾਰ ਕੇ, ਇਸ ਲਈ ਮੈਂ ਰਿਸਕ ਨਹੀਂ ਲਵਾਂਗੀ। ਥੋੜ੍ਹਾ ਦੂਰ ਕਰ ਲੈਂਦੀ ਹਾਂ ਕੈਮਰਾ। ਅੰਬ ਛੱਡਣ ਨੂੰ ਦਿਲ ਵੀ ਨਹੀਂ ਕਰਦਾ। ਮੇਰੇ ਕੋਲ ਬੀਨ ਵੀ ਨਹੀਂ ਹੈ ਜਿਹੜੀ ਮੈਂ ਵਜਾ ਕੇ ਇਸ ਅੰਬ ਦੇ ਵਿੱਚੋਂ ਜੋ ਵੀ ਹੈ ਅੰਦਰ ਉਹਨੂੰ ਬਾਹਰ ਕੱਢ ਲਵਾਂ। ਸੋ ਸਾਥੀਓ, ਪਤਾ ਨਹੀਂ ਲੱਗ ਰਿਹਾ ਕੀ ਕਰਾਂ ਜੀ। ਬਾਹਰ ਲੈ ਜਾਂਦੀ ਹਾਂ, ਜ਼ਮੀਨ ਤੇ ਮਾਰਦੀ ਹਾਂ ਤੇ ਜੋ ਉੱਥੇ ਦਾ ਦ੍ਰਿਸ਼ ਹੋਏਗਾ ਉਸ ਦਾ ਫਿਲਮਾਂਕਣ ਮੈਂ ਵੀਡੀਓ ਦੁਆਰਾ ਕਰ ਲਵਾਂਗੀ। ਫਿਰ ਤੁਸੀਂ ਸੈਕੰਡ ਪਾਰਟ ਵੀਡੀਓ ਦਾ ਦੇਖ ਲਿਓ। ਇਸ ਨੂੰ ਮੈਂ ਫਸਟ ਪਾਰਟ ਦੇ ਵਿੱਚ ਸ਼ੋਅ ਕਰ ਦਵਾਂਗੀ। Thank you very much, bye. ਜੀ ਸਾਥੀਓ, ਬੈੱਡਰੂਮ ਤੋਂ ਮੈਂ ਇਸ ਸਪੈਸ਼ਲ ਅੰਬ ਨੂੰ ਬਾਹਰ ਲੈ ਆਈ ਹਾਂ। ਮੈਂ ਹੁਣ ਕਰਨ ਲੱਗੀ ਹਾਂ ਤਜਰਬਾ। ਇਹਦੇ ਵਿੱਚ ਪਾਵਾਂਗੀ ਪਾਣੀ ਤਾਂ ਕਿ ਜੋ ਕੁਛ ਅੰਦਰ ਹੋਏਗਾ ਉਹ ਬਾਹਰ ਆ ਜਾਏਗਾ।
ਇਹ ਕੁਦਰਤ ਦੀਆਂ ਖੇਡਾਂ ਵਾ, ਹੈ ਨਾ? ਕੁਦਰਤ ਦੀਆਂ ਖੇਡਾਂ ਆ, ਕੁਦਰਤ ਦੇ ਰੰਗਾਂ 'ਚ ਮੈਂ ਨਹੀਂ ਜਾ ਸਕਦੀ। ਇਹਨੂੰ ਕੋਈ ਬਿਮਾਰੀ ਹੋਏਗੀ ਜਾਂ ਤਾਂ ਅੰਦਰੋਂ ਹੋਲੋ ਆ ਜੀ। ਠੀਕ ਹੈ ਸਾਥੀਓ, ਮੈਂ ਹੁਣ ਹੋਰ ਕੁਛ ਪੰਗਾ ਨਹੀਂ ਲੈਣਾ। ਮੈਂ ਇਹਨੂੰ ਧੁੱਪੇ ਰੱਖ ਦੇਣਾ, ਜੋ ਕੋਈ ਚੀਜ਼ ਅੰਦਰ ਹੋਏਗੀ ਉਹ ਚਲੀ ਜਾਵੇ। ਮੇਬੀ ਇਹਨੂੰ ਬਿਮਾਰੀ ਹੈ ਕੋਈ। ਇਹ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਧਰਤੀ ਦੇ ਕਿਸੇ ਕੋਨੇ ਚੋਂ ਆਪਾਂ ਸੁਰੰਗ ਕੱਢੀਏ ਤੇ ਉਹ ਜਾ ਕੇ ਨਿਕਲੇ ਅਫਗਾਨਿਸਤਾਨ 'ਚ। ਉਹ ਦੇਖੋ ਹੋਲ, ਉਹ ਦੇਖੋ ਜਿੰਨੇ ਮੇਰੇ ਕੈਮਰੇ ਦੀ ਕਲੈਰਿਟੀ ਦਾ ਮੈਨੂੰ ਨਹੀਂ ਪਤਾ। ਠੀਕ ਹੈ ਜੀ, ਮੈਂ ਹੁਣ ਇਹਨੂੰ ਫੜ ਵੀ ਨਹੀਂ ਸਕਦੀ ਸਿੱਧਾ ਕਰਕੇ। ਭਰਾਵਾ, ਸਿੱਧਾ ਹੋ ਜਾ। ਦੇਖੋ ਜੀ, ਹੁਣ ਮੈਂ ਸਿੱਧਾ ਵੀ, ਉਹ ਤਿਲਕ ਰਿਹਾ ਹੈ। ਠੀਕ ਹੈ, ਹੁਣ ਮੈਂ ਪਾਉਂਗੀ ਪਾਣੀ। ਪਾਣੀ ਪਾਉਣ ਲਈ ਮੈਂ ਲਿਆਂਦਾ ਹੈ ਆਪਣੀ ਡੌਗੀ ਦਾ ਡੱਬਾ। ਚਲੋ ਜੀ, ਵਾਟਰ ਆਫ ਇੰਡੀਆ। ਨਹੀਂ ਜਾ ਰਿਹਾ ਹੈ, ਜਾ ਰਿਹਾ ਹੈ, ਥੋੜ੍ਹਾ ਥੋੜ੍ਹਾ ਜਾ ਰਿਹਾ ਹੈ। ਜੇ ਤਾਂ ਕੁਛ ਨਿਕਲਿਆ ਹੋਵੇ, ਮੇਰੀ ਵੀਡੀਓ ਸੁਪਰ ਡੁਪਰ ਹਿੱਟ ਹੋ ਜਾਣੀ ਹੈ। ਵੀਡੀਓ ਪੌਜ਼ ਤਾਂ ਮੈਂ ਕੀਤੀ ਹੀ ਨਹੀਂ, ਫਿਰ ਪੌਜ਼ ਕਿੱਧਰੋਂ ਹੈ? ਰਿਕਾਰਡਿੰਗ ਕਿਉਂ ਪੌਜ਼ ਹੈ? ਵਾਈ? ਹਾਂਜੀ ਸਾਥੀਓ, ਕੋਸ਼ਿਸ਼ ਕਰ ਰਹੀ ਹਾਂ ਜੀ। ਮੈਂ ਕਹਿ ਰਹੀ ਸੀ ਕਿ ਇਸ ਦਾ ਜਿਹੜਾ ਅੰਦਰ ਹੋਲ ਹੈ, ਦੇਖੋ, ਅੱਗੇ ਤੱਕ ਚਾਕੂ ਮੈਂ ਮਾਰਿਆ, ਪੂਰਾ ਚਾਕੂ ਅੰਦਰ ਜਾਂਦਾ। ਜਾਂ ਤਾਂ ਇਹਨੂੰ ਕੋਈ ਬਿਮਾਰੀ ਤੋਂ ਪੀੜਤ ਹੈ ਅੰਦਰ ਹੀ ਅੰਦਰ। ਸੁੰਡੀਆਂ ਨਹੀਂ ਆ, ਬਿਲਕੁਲ ਸਾਫ ਸੁਥਰਾ ਅੰਬ ਆ, ਤਾਜ਼ਾ ਅੰਬ ਸੀ, ਬਹੁਤ ਚਮਕਦਾਰ। ਦੇਖੋ ਤਾਂ ਕੋਈ ਨਹੀਂ ਇਹਦੇ ਆਲੇ ਦੁਆਲੇ ਮੋਰੀ। ਇਹ ਉਹੀ ਹੈ ਜਿਹੜਾ ਛੋਟਾ ਜਿਹਾ ਦਰਖਤ ਮੈਂ ਤੁਹਾਨੂੰ ਦਿਖਾਇਆ ਸੀ, ਲੱਦਿਆ ਪਿਆ ਅੰਬਾਂ ਨਾਲ। ਔਰ ਮੈਂ ਇਹਦੇ 'ਚ ਪਾਣੀ ਪਾਇਆ, ਮੈਂਗੋ ਸ਼ੇਕ ਨਹੀਂ ਬਣ ਰਿਹਾ। ਬਸ ਫਿਰ ਇਸ ਤੋਂ ਪਹਿਲਾਂ ਕਿ ਕੁਛ ਬਾਹਰ ਆ ਜਾਏ। ਇਹ ਤਾਂ ਉਹੀ ਗੱਲ ਹੋਈ ਹੈ, ਮੈਨੂੰ ਲੱਗਦਾ ਕਿ ਇੱਦਾਂ ਦੀ ਸੁਰੰਗ ਆ ਜਿਹੜੀ ਭਾਰਤ ਤੋਂ ਹੁੰਦੀ ਹੋਈ ਅਫਗਾਨਿਸਤਾਨ 'ਚ ਜਾ ਕੇ ਸੋ ਸਾਥੀਓ, ਹੁਣ ਮੇਰੀ ਹੋ ਗਈ ਹੈ ਬਸ। ਅੰਬ ਖਾਣ ਦਾ ਮਜ਼ਾ ਹੋ ਗਿਆ ਹੈ ਕਿਰਕਰਾ, ਕਿਉਂਕਿ ਮੈਂ ਦੋ ਟੁਕੜੇ ਖਾ ਚੁੱਕੀ ਹਾਂ। ਸੋ ਪਾਣੀ ਜਮ੍ਹਾਂ ਹੋ ਗਿਆ, ਉਹਦੇ ਵਿੱਚ ਵੀ ਜਿੰਨਾ ਜਾਣਾ ਸੀ ਚਲਾ ਗਿਆ। ਚਲੋ ਬਸ, ਕੁਛ ਨਹੀਂ ਹੈ ਨਾ। ਇਹ ਵੀ ਨਾ ਹੋਵੇ ਜੋ ਅੰਦਰ ਬੈਠਾ ਉਹ ਪਿਆਸਾ ਹੋਵੇ, ਉਹ ਕਹੇ, ਵਾਓ, ਕਿੰਨੇ ਮਹੀਨਿਆਂ ਬਾਅਦ ਪਾਣੀ ਪੀਣ ਨੂੰ ਮਿਲਿਆ। ਪਤਾ ਨਹੀਂ ਸੱਪ ਦੁੱਧ ਤਾਂ ਪੀਂਦੇ ਨਹੀਂ, ਪਾਣੀ ਪੀ ਲੈਂਦੇ ਕਿ ਨਹੀਂ, ਮੈਨੂੰ ਨਹੀਂ ਪਤਾ। ਪਤਾ ਨਹੀਂ ਕੀ ਹੋ ਸਕਦਾ, ਗੰਡ ਗੰਡੋਲਾ ਨਾ ਹੋਵੇ ਜਾਂ ਇਹਨੂੰ ਕੋਈ ਬਿਮਾਰੀ ਹੈ ਜੀ। ਚਲੋ ਐਨੀ how, ਇੱਥੇ ਮੇਰੀ ਵੀਡੀਓ ਹੁੰਦੀ ਹੈ ਖਤਮ। ਮੈਂ ਹੁਣ ਇਸ ਨੂੰ ਰੱਖ ਦੇਣਾ ਧੁੱਪੇ, ਜਿੱਥੇ ਜਾਣਾ ਜਾਵੇ। ਉਹ ਹੈ ਜੀ ਅੱਜ ਆਕਾਸ਼ ਤੇ ਕਾਫੀ ਧੁੱਪ, ਬੱਦਲ, ਨੀਲਾ ਆਕਾਸ਼, ਜਿਸ ਤਰ੍ਹਾਂ ਕਰੋਨਾ ਕਾਲ ਦੌਰਾਨ ਸਾਫ਼ ਸੁਥਰਾ ਹੋ ਗਿਆ ਸੀ, ਮੀਂਹ ਪੈਣ ਤੋਂ ਬਾਅਦ ਸਾਰਾ ਅਸਮਾਨ ਬੜਾ ਹੀ ਸੋਹਣੇ ਰੰਗ ਦਾ ਹੋ ਗਿਆ। ਉਹ ਦੇਖੋ, ਬੱਦਲਾਂ ਦਾ ਨਜ਼ਾਰਾ ਕੈਪਚਰ ਕੀਤਾ ਮੈਂ ਤੇ ਇੱਥੇ ਮੈਂ ਰੱਖ ਜਾਣਾ ਹੁਣ, ਜਿੱਦਾਂ ਮਰਜ਼ੀ, ਜਿੱਧਰ ਨੂੰ ਮਰਜ਼ੀ ਜਾਏ ਹੋਪਫੁਲੀ। ਠੀਕ ਹੈ ਜੀ। ਹੋਰ ਦੋਸਤੋ, ਕੀ ਹਾਲ ਚਾਲ ਹੈ ਜੀ? ਦੇਖੋ, ਮੈਂ ਰੱਖ ਦਿੱਤਾ। ਤੇ ਹੋਰ ਦੋਸਤੋ, ਕੀ ਹਾਲ ਚਾਲ ਹੈ? ਕੈਮਰੇ ਦੇ ਪਿੱਛੇ ਕਮੈਂਟੇਟਰ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ, ਸਬਸਕ੍ਰਿਪਸ਼ਨਸ ਹੁੰਦੀਆਂ ਹੀ ਨਹੀਂ ਹੋਰ ਵੀ। ਤੇ ਚਲੋ, ਹੌਲੀ ਹੌਲੀ ਬੂੰਦ ਬੂੰਦ ਨਾਲ ਕਹਿੰਦੇ ਤਲਾਅ ਭਰ ਜਾਂਦਾ। ਸੋ ਮੈਂ ਇੱਥੇ ਹੀ ਆਪਣੀ ਵੀਡੀਓ ਬੰਦ ਕਰਦੀ ਹਾਂ। Bye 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 ਸਭ।